ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕੀ ਸਾਡੀ ਧਰਤੀ ਇੱਕ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ। ਦੋਸਤੋ, ਸਾਡੇ ਪਿੰਡਾਂ ਵਿੱਚ ਇਹ ਗੱਲ ਆਮ ਹੀ ਪ੍ਰਚਲਿਤ ਹੈ ਕਿ ਸਾਡੀ ਧਰਤੀ ਇੱਕ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ। ਕਹਿੰਦੇ ਜਦੋਂ ਇਹ ਬਲਦ ਧਰਤੀ ਦੇ ਥੱਲੇ ਆਪਣਾ ਸਿੰਗ ਬਦਲਦਾ ਹੈ ਤਾਂ ਧਰਤੀ ਉੱਪਰ ਭੁਚਾਲ ਆ ਜਾਂਦਾ ਹੈ, ਜਿਸ ਕਰਕੇ ਧਰਤੀ ਹਿੱਲਣ ਲੱਗ ਪੈਂਦੀ ਹੈ। ਪਰ ਬਾਬਾ ਨਾਨਕ ਜੀ ਆਪਣੀ ਬਾਣੀ ਜਪਜੀ ਸਾਹਿਬ ਵਿੱਚ ਇਸ ਬਲਦ ਵਾਲੀ ਗੱਲ ਨੂੰ ਨਕਾਰ ਰਹੇ ਹਨ। ਬਾਬਾ ਨਾਨਕ ਜੀ ਆਪਣੇ ਇੱਕ ਸ਼ਬਦ ਵਿੱਚ ਫਰਮਾ ਰਹੇ ਹਨ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੂਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਧਰਤੀ ਹੋਰ ਪਰੇ ਹੁਰ ਹੋਰ, ਤਿਸ ਤੇ ਭਾਰ ਤਲੇ ਕਵਨ ਜੋਰ। ਮਤਲਬ ਅਕਾਲ ਪੁਰਖ ਦਾ ਧਰਮ ਰੂਪੀ ਬੱਝਵਾਂ ਨਿਯਮ ਹੀ ਬਲ ਉਹ ਬਲਦ ਹੈ ਜੋ ਸ੍ਰਿਸ਼ਟੀ ਨੂੰ ਕਾਇਮ ਰੱਖ ਰਿਹਾ ਹੈ। ਇਹ ਧਰਮ ਦਇਆ ਦਾ ਪੁੱਤਰ ਹੈ, ਮਤਲਬ ਅਕਾਲ ਪੁਰਖ ਨੇ ਆਪਣੀ ਮਿਹਰ ਕਰਕੇ ਸ੍ਰਿਸ਼ਟੀ ਨੂੰ ਟਿਕਾ ਕੇ ਰੱਖਣ ਲਈ ਧਰਮ ਰੂਪੀ ਨਿਯਮ ਬਣਾ ਦਿੱਤਾ ਹੈ। ਇਸ ਧਰਮ ਨੇ ਆਪਣੀ ਮਰਿਆਦਾ ਅਨੁਸਾਰ ਸੰਤੋਖ ਨੂੰ ਜਨਮ ਦੇ ਦਿੱਤਾ ਹੈ। ਜੇਕਰ ਕੋਈ ਮਨੁੱਖ ਇਸ ਗੱਲ ਉੱਪਰ ਵਿਚਾਰ ਕਰ ਲਵੇ ਤਾਂ ਉਸ ਨੂੰ ਗੱਲ ਸਮਝ ਵਿੱਚ ਆ ਸਕਦੀ ਹੈ, ਨਹੀਂ ਤਾਂ ਤੁਸੀਂ ਖਿਆਲ ਕਰੋ ਕਿ ਬਲਦ ਉੱਪਰ ਧਰਤੀ ਦਾ ਬੇਅੰਤ ਭਾਰ ਹੈ, ਉਹ ਵਿਚਾਰਾ ਇੰਨੇ ਭਾਰ ਨੂੰ ਕਿਵੇਂ ਚੁੱਕ ਸਕਦਾ ਹੈ? ਜੇਕਰ ਆਪਾਂ ਇਸ ਗੱਲ ਨੂੰ ਮੰਨ ਵੀ ਲਈਏ ਕਿ ਧਰਤੀ ਦੇ ਥੱਲੇ ਇੱਕ ਬਲਦ ਹੈ, ਤਾਂ ਉਸ ਬਲਦ ਦੇ ਥੱਲੇ ਇੱਕ ਹੋਰ ਧਰਤੀ ਹੋਵੇਗੀ ਅਤੇ ਉਸ ਧਰਤੀ ਦੇ ਥੱਲੇ ਇੱਕ ਹੋਰ ਬਲਦ ਹੋਵੇਗਾ। ਫਿਰ ਇਸ ਬਲਦ ਦੇ ਥੱਲੇ ਇੱਕ ਹੋਰ ਧਰਤੀ ਅਤੇ ਇਸ ਧਰਤੀ ਦੇ ਥੱਲੇ ਇੱਕ ਹੋਰ ਬਲਦ ਹੋਣਾ ਚਾਹੀਦਾ ਹੈ। ਜੇਕਰ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇ ਤਾਂ ਆਖਰੀ ਬਲਦ ਕਿਸ ਦੇ ਸਹਾਰੇ ਖੜ੍ਹਾ ਹੋਵੇਗਾ? ਸੋ ਬਾਬਾ ਨਾਨਕ ਜੀ ਨੇ ਪੂਰੀ ਦਲੀਲਬਾਜ਼ੀ ਨਾਲ ਇਸ ਗੱਲ ਨੂੰ ਨਕਾਰ ਦਿੱਤਾ ਹੈ ਕਿ ਸਾਡੀ ਧਰਤੀ ਕਿਸੇ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ। ਬਾਬਾ ਨਾਨਕ ਜੀ ਫਰਮਾ ਰਹੇ ਹਨ ਕਿ ਕੁਦਰਤ ਦਾ ਬੱਝਵਾਂ ਨਿਯਮ ਹੀ ਉਹ ਬਲਦ ਹੈ ਜਿਸ ਦੇ ਆਸਰੇ ਸਾਡੀ ਧਰਤੀ ਖੜ੍ਹੀ ਹੈ। ਸੋ ਦੋਸਤੋ, ਸਾਡੇ ਗੁਰੂਆਂ ਦੀ ਬਾਣੀ ਸਾਡੇ ਹਰ ਇੱਕ ਭਰਮ ਭੁਲੇਖੇ ਦੂਰ ਕਰਦੀ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਅਸੀਂ ਬੇਸ਼ੱਕ ਰੋਜ਼ਾਨਾ ਗੁਰਦੁਆਰੇ ਜਾਂਦੇ ਹਾਂ, ਪਰ ਅਸੀਂ ਸਿਰਫ ਗੁਰਦੁਆਰੇ ਫਾਰਮੈਲਿਟੀ ਪੂਰੀ ਕਰਕੇ ਵਾਪਸ ਆ ਜਾਂਦੇ ਹਾਂ ਅਤੇ ਬਾਣੀ ਸਾਡੇ ਸਿਰ ਉੱਪਰ ਦੀ ਲੰਘ ਜਾਂਦੀ ਹੈ। ਸੋ ਉਮੀਦ ਹੈ ਕਿ ਆਪ ਜੀ ਨੂੰ ਇਹ ਵਿਚਾਰ ਚੰਗੀ ਲੱਗੀ ਹੋਵੇਗੀ। ਵਿਚਾਰ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦੇਣਾ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।